ਲਓ ਜੀ, ਆਪਾਂ ਬਰਨਾਲਾ ਹੰਡਿਆਇਆ ਰੋਡ ਤੇ ਜਿਹੜਾ D Mart ਹੈ, ਉੱਥੇ ਪਹੁੰਚ ਚੁੱਕੇ ਹਾਂ। ਬਰਨਾਲਾ ਹੰਡਿਆਇਆ ਰੋਡ ਤੇ D Mart ਹੈ। ਇਹ D Mart ਦਾ ਇਨਸਾਈਡ ਵਿਊ ਹੈ ਜੀ। ਬਹੁਤ ਸਸਤਾ ਸਸਤਾ ਸਮਾਨ ਮਿਲਦਾ ਇੱਥੋਂ ਬਰਨਾਲਾ ਹੰਡਿਆਇਆ ਰੋਡ ਤੇ। ਬਣਾਉਣੀ।
ਕਿੱਧਰ ਭੱਗ ਗਈ ਮਨਪ੍ਰੀਤ?
ਕੋਈ ਨਾ, ਆ ਕੇ ਵਾਪਸ ਆ ਕੇ ਲੈ ਲਿਓ। ਢਾਈ ਸੌ ਦਾ ਤਾਂ ਵੈਸੇ ਵੀ ਕਿੰਨੇ ਮਹਿੰਗਾ ਹੈ, ਫਿਰ ਆਪਾਂ ਢਾਈ ਸੌ ਢਾਈ ਸੌ ਗ੍ਰਾਮ ਢਾਈ ਸੌ ਦਾ ਲੈ ਕੇ ਆਏ ਹਾਂ।
ਕਿਟ ਕੈਟ, ਸਨੈਕਰਸ, ਲੇਜ਼, ਕੁਰਕੁਰੇ, ਭੁਜੀਆ।
ਕੀ ਨੇ ਸੇਵੀਆਂ ਸੇਵੀਆਂ।
ਬੱਚਿਆਂ ਦੇ ਸਮਾਨ, ਬੱਚਿਆਂ ਦਾ ਸਕੂਲ ਵਾਲਾ।
ਬੱਚਿਆਂ ਦਾ ਸਮਾਨ, ਪੈਨਸਲਾਂ ਤੁਸੀਂ ਵੇਖ ਸਕਦੇ ਹੋ, ਬੜੀਆਂ ਸੋਹਣੀਆਂ ਨੇ, ਬੜੇ ਵਧੀਆ ਡਿਸਕਾਊਂਟ ਤੇ ਮਿਲ ਰਹੀਆਂ ਨੇ।
ਭਾਂਡੇ ਵੀ ਨੇ ਬਈ, ਸਾਰਾ ਕੁਝ ਮਿਲਦਾ D Mart ਦੇ ਵਿੱਚ। ਕੱਪੜੇ ਆ ਗਏ D Mart ਦੇ ਵਿੱਚ, gents, ladies and boys, girls. ਆ ਗਿਆ ladies ladies suits, track suits, ਪੈਂਟਾਂ, ਸ਼ਰਟਾਂ, ਚੁੰਨੀਆਂ। ਇਹ ਫੁੱਟਵੀਅਰ ਆ ਗਏ ਬਈ, ਚੱਪਲਾਂ, ਬੂਟ, ਸੈਂਡਲ ਜੀ, ਕੁੱਕਰ ਵਗੈਰਾ, ਟਿਫਨ, ਗੜਬੀ, ਕੌਲੀਆਂ, ਪਲੇਟ, ਭਾਂਡੇ ਨੇ ਜੀ ਇਹ ਡੀ ਮਾਰਟ ਦੇ ਵਿੱਚ।
ਤੌਲੀਏ, ਚਾਦਰਾਂ ਵੀਰੇ, ਗਲਾਫ, ਕੰਬਲ, ਟਾਵਲ, ਚਾਦਰਾਂ, ਕੰਬਲ, ਮੈਟ,
ਆਹ ਮੈਟ ਚਾਹੀਦੀ ਆਪਾਂ ਨੂੰ ਥੱਲੇ।
ਕੱਪ ਵੀਰੇ, ਭਾਂਡੇ ਆ ਗਏ ਇਹ ਦੇ ਆ ਗਏ ਵੀ ਘਰਾਂ ਦੇ। ਬਹੁਤ ਹੀ ਸਿਰਹਾਣੇ ਆ ਗਏ, ਪਿੱਲੋ, ਜੈਂਟਸ ਕਲੋਥਸ ਵੀਰੇ, ਪੈਂਟਸ, ਸ਼ਰਟਸ, ਸਿਟੀ ਸਮਾਨ ਵੀ ਹੈ ਬਈ ਡੀ ਮਾਰਟ ਦੇ ਵਿੱਚ, ਬੱਲਬ ਵਗੈਰਾ,
ਆਹ ਤਾਂ ਇਹਦੀ ਸੀ ਮੰਮੀ ਮੱਖੀਆਂ ਮਾਰਨ ਵਾਲਾ, ਮੱਛਰ ਮਾਰਨ ਵਾਲਾ।
ਟਿਊਬ ਲਾਈਟਸ ਵਗੈਰਾ।